ਪਠਾਨਕੋਟ ਦੇ ਵਿੱਚ ਇਲੀਗਲ ਕਲੋਨੀ ਜਿਹੜੀ ਹੈ ਉਹ ਕੱਟੀ ਜਾ ਰਹੀ ਹੈ। ਦੱਸ ਦਈਏ, ਪਠਾਨਕੋਟ ਡਲਹੌਜ਼ੀ ਬਾਈਪਾਸ ਰੋਡ ਤੇ ਵੋਲਕਸਵੈਗਨ ਸ਼ੋਰੂਮ ਦੇ ਨਾਲ ਹੀ ਤੁਸੀਂ ਦੇਖ ਸਕਦੇ ਹੋ ਕਿ ਕਲੋਨੀ ਦਾ ਕੰਮ ਜਿਹੜਾ ਹੈ ਉਹ ਲੱਗਿਆ ਹੋਇਆ ਹੈ, ਜਿਸ ਦੇ ਉੱਤੇ 7Sea News ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਲਗਾਤਾਰ ਤੁਹਾਨੂੰ ਇਸ ਦੇ ਨਾਲ ਜੁੜੀ ਹਰ ਛੋਟੀ ਵੱਡੀ ਅਪਡੇਟ ਜਿਹੜੀ ਹੈ ਉਹ ਅਸੀਂ ਦਿੰਦੇ ਆ ਰਹੇ ਹਾਂ ਤੇ ਇਸੇ ਕੜੀ ਦੇ ਤਹਿਤ ਸਾਡੇ ਪੱਤਰਕਾਰ ਦੇ ਵੱਲੋਂ ਅ, ਨਗਰ ਨਿਗਮ ਅਧਿਕਾਰੀ ਐਮਟੀਪੀ ਨਰੇਸ਼ ਕੁਮਾਰ ਦੇ ਨਾਲ ਸਵਾਲ ਜਵਾਬ ਕੀਤੇ ਗਏ ਨੇ। ਸਿੱਧੀ ਗੱਲਬਾਤ ਜਿਹੜੀ ਹੈ ਉਹਨਾਂ ਦੇ ਨਾਲ ਕੀਤੀ ਗਈ ਹੈ। ਇਸ ਵੀਡੀਓ ਦੇ ਵਿੱਚ ਤੁਹਾਨੂੰ ਇਹ ਗੱਲਬਾਤ, ਇਹ ਸਵਾਲ ਜਵਾਬ ਦਿਖਾਈ ਦੇਣਗੇ, ਜਦੋਂ ਸਾਡੇ ਪੱਤਰਕਾਰ ਦੇ ਵੱਲੋਂ ਇਹ ਸਵਾਲ ਕੀਤਾ ਗਿਆ ਹੈ ਕਿ ਇਹ ਇਲੀਗਲ ਕੰਮ ਜਿਹੜਾ ਇੱਥੇ ਹੋ ਰਿਹਾ ਹੈ, ਕਲੋਨੀ ਜਿਹੜੀ ਕੱਟੀ ਜਾ ਰਹੀ ਹੈ ਹਜ਼ਾਰ ਮੀਟਰ ਦੇ ਅੰਦਰ ਅੰਦਰ, ਜਦਕਿ ਇਹ ਸਟ੍ਰਿਕਟਲੀ ਰੈਸਟ੍ਰਿਕਟਡ ਹੈ, ਤਾਂ ਉਹਨਾਂ ਦਾ ਕਹਿਣਾ ਇਹ ਹੈ ਕਿ ਇਹ ਕੰਮ ਜਿਹੜਾ ਹੈ ਉਹ ਅ, ਜ਼ਮੀਨ ਵੰਡ ਦੇ ਕਾਰਨ ਹੋਇਆ ਹੈ। ਕਿਸੇ ਪਰਿਵਾਰ ਦੇ ਵੱਲੋਂ ਜਿਹੜਾ ਹੈ ਜ਼ਮੀਨ ਵੰਡ ਕੀਤੀ ਗਈ ਹੈ ਤੇ ਉਸ ਦੇ ਅ, ਕੜੀ ਤਹਿਤ ਹੀ ਇਹ ਜਿਹੜਾ ਕੰਮ ਹੈ ਇੱਥੇ ਲੱਗਿਆ ਗਿਆ ਹੈ, ਜਦਕਿ ਇੱਥੇ ਕੰਮ ਜਿਹੜਾ ਹੈ ਉਹ ਐਸ- ਐਸਾ ਕੁਝ ਵੀ ਦੇਖਣ ਨੂੰ ਨਹੀਂ ਮਿਲ ਰਿਹਾ। ਤੁਸੀਂ ਕਮੈਂਟ ਸੈਸ਼ਨ ਦੇ ਵਿੱਚ ਆਪਣੀ ਰਾਏ ਜ਼ਰੂਰ ਦੱਸਣਾ ਤੇ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਤਾਂ ਕਿ ਪਠਾਨਕੋਟ ਵਾਸੀਆਂ ਨੂੰ ਪਤਾ ਚੱਲ ਸਕੇ ਕਿ ਪਠਾਨਕੋਟ ਦੇ ਵਿੱਚ ਕੀ ਕੁਝ ਹੋ ਰਿਹਾ। ਇੱਕ ਵਾਰ ਵੀਡੀਓ ਨੂੰ ਪੂਰਾ ਦੇਖਦੇ ਹਾਂ ਤੇ ਦੇਖਦੇ ਹਾਂ ਹੋਰ ਕੀ ਕੀ ਸਵਾਲ ਜਿਹੜੇ ਨੇ ਸਾਡੇ ਪੱਤਰਕਾਰ ਦੇ ਵੱਲੋਂ ਕੀਤੇ ਗਏ ਨੇ ਤੇ ਨਗਰ ਨਿਗਮ ਅਧਿਕਾਰੀ ਨਰੇਸ਼ ਕੁਮਾਰ ਦੇ ਵੱਲੋਂ ਕੀ ਸਫਾਈ ਜਿਹੜੀ ਹੈ ਉਹ ਦਿੱਤੀ ਗਈ ਹੈ। ਉਹਨਾਂ ਨੇ ਕਿਹਾ ਹੈ ਕਿ ਇਸ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇਗੀ, ਅਧਿਕਾਰੀਆਂ ਨੂੰ ਭੇਜਿਆ ਜਾਵੇਗਾ। ਫਿਲਹਾਲ ਦੇਖਣਾ ਇਹ ਹੋਵੇਗਾ ਕਿ ਕਦੋਂ ਤੱਕ ਨਗਰ ਨਿਗਮ ਦੀਆਂ ਅੱਖਾਂ ਖੁੱਲਦੀਆਂ ਨੇ ਤੇ ਕਦੋਂ ਤੱਕ ਇਹ ਕਾਰਵਾਈ ਜਿਹੜੀ ਹੈ ਉਹ ਪੂਰੀ ਕੀਤੀ ਜਾਂਦੀ ਹੈ।
ਕਲੋਨੀ ਤੁਹਾਡੇ ਧਿਆਨ ਚ ਲਿਆਂਦੀ ਸੀ ਕੱਲ੍ਹ
ਜਿਹੜੀ ਉਹ ਬਾਕਸ ਵੈਗਨ ਦੇ ਨਾਲ ਹੈ ਕਿ ਦੂਜੀ?
ਮਮੋਨ ਵਾਲੇ ਦੇ ਨਾਲ? ਹਾਂਜੀ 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 ਬਾਕਸ ਵੈਗਨ ਦੇ ਨਾਲ।
ਉਹ ਬੰਦੇ ਗਏ ਆ ਸਾਡੇ, ਸਾਨੂੰ ਪਤਾ ਲੱਗਿਆ ਕੁਛ ਉਹਨਾਂ ਨੂੰ ਪਰਮਿਸ਼ਨ ਹੈਗੀ, ਉਹਨਾਂ ਨੇ ਨਾ ਫੈਮਿਲੀ ਵੰਡ ਕੀਤੀ ਹੈ ਕੋਈ ਆਪਣੀ, ਵੀ ਸਾਡੇ ਹੈਗੇ ਚਾਰ ਪਲਾਟ ਉੱਤੇ ਅਸੀਂ ਆਪਣਾ ਪ੍ਰਾਈਵੇਟ ਰਸਤਾ ਬਣਾਉਣਾ ਹੈ ਤੇ ਇੱਕ ਸਾਡੇ ਕੋਲ ਵੀ ਅਸੀਂ ਕੋਈ ਉਹ ਨਹੀਂ ਡਿਵੈਲਪਮੈਂਟ ਨਹੀਂ ਕਰਾਂਗੇ ਕੋਈ ਹੋਰ।
ਬਟ ਉੱਥੇ ਤੁਸੀਂ ਦੇਖਿਆ ਕਿ ਇੱਕ ਬਿਲਡਿੰਗ ਖੜੀ ਹੋਈ ਹੈ, ਕੰਸਟਰਕਸ਼ਨ ਕੀ ਉੱਥੇ ਹੋ ਸਕਦੀ ਹੈ?
ਨਹੀਂ, ਦੇਖੋ, ਰੋਡ ਤੇ ਚਲੋ ਕੋਈ ਵੀ ਬਣਾ ਸਕਦਾ, road is not a high rise ਚੀਜ਼। ਜੇ ਕਿਸੇ ਨੇ ਕੋਈ ਪਰਸਨਲ ਆਪਣਾ ਪਲਾਟ ਜਾਂ ਫੈਮਿਲੀ ਵੰਡ ਖਰੀਦਿਆ, ਉਹ ਆਪਣਾ ਰਸਤਾ ਨਿੱਜੀ ਬਣਾ ਸਕਦਾ, ਕਲੋਨੀ ਨਹੀਂ ਕੱਟ ਸਕਦਾ। ਜੇ ਕਲੋਨੀ ਕੱਟੇਗਾ, ਫਿਰ ਉਹਨੂੰ ਪੂਰਾ ਪ੍ਰੋਸੀਜਰ ਫੋਲੋ ਕਰਨਾ ਪਏਗਾ।
ਇੱਕ ਤਾਂ ਉਹਦੀ ਜਿਹੜੀ ਕੰਸਟਰਕਸ਼ਨ ਲੱਗੀ ਨਾ, ਕਲੋਨੀ ਵਾਲੀ ਲੱਗੀ ਹੈ, ਠੀਕ ਹੈ ਜੀ। ਜੇਕਰ ਤੁਸੀਂ ਆਪਣੀ ਟੀਮ ਭੇਜੀ ਹੈ ਤੇ ਚੈੱਕ ਕਰਵਾਓ। ਔਰ ਨਾਟ ਇਹ ਰਸਤਾ, ਉਹ ਉੱਥੇ ਕਲੋਨੀ ਦਾ ਹੀ ਪ੍ਰਪੋਜ਼ਲ ਹੈ, ਕੰਸਟਰਕਸ਼ਨ ਜਿਹੜੀ ਹੈ ਇਹ ਕਲੋਨੀ ਦੀ ਹੈਗੀ ਹੈ, ਠੀਕ ਹੈ।
ਕਰਾ ਦਿਓ।
ਇੱਕ ਇਹ ਚੀਜ਼। ਦੂਸਰੀ, ਉੱਥੇ ਇੱਕ ਬਿਲਡਿੰਗ ਉਸ ਉੱਥੇ ਹੀ ਇੱਕ ਬਿਲਡਿੰਗ ਰੈਡੀ ਹੋ ਰਹੀ ਹੈ, ਕੀ ਉਹ ਹੋ ਸਕਦੀ ਹੈ?
ਨਵੀਂ ਬਿਲਡਿੰਗ ਬਣ ਰਹੀ ਹੈ?
ਹਾਂਜੀ ਹਾਂਜੀ
ਚਲੋ, ਬਿਲਡਿੰਗ ਤੇ ਅਸੀਂ ਚੈੱਕ ਕਰਾ ਲੈਂਦੇ ਹਾਂ ਜੇ ਤੇ ਕੋਈ
ਐਂਟਰਸ ਤੇ ਹੀ ਬਣਨ ਦੀ ਹੈ ਬਿਲਕੁਲ।
ਐਂਟਰੈਂਸ ਦੇ ਉੱਤੇ ਹੀ ਹੈ, ਹਾਂਜੀ।
ਬਿਲਡਿੰਗ ਤੇ ਚੈੱਕ ਕਰਾ ਲੈਂਦੇ ਹਾਂ ਵੀ ਕੀ ਹੈਗਾ ਉਹਦਾ ਪ੍ਰੋਸੀਜਰ।
ਤੇ ਜੇਕਰ ਉੱਥੇ ਕਲੋਨੀ ਦਾ ਪ੍ਰਪੋਜ਼ਲ ਚੱਲਦਾ ਪਿਆ, ਕਿ ਉਹ ਚੱਲ ਸਕਦਾ ਹੈ? ਲੀਗਲ ਹੈ, ਇਲੀਗਲ ਹੈ?
ਨਹੀਂ ਸਰ, ਕਲੋਨੀ ਤਾਂ ਦੇਖੋ ਐਜ਼ ਸੱਚ ਨਹੀਂ ਇੱਦਾਂ ਚੱਲ ਸਕਦੀ। ਪ੍ਰੋਪਰ ਅਗਲਾ ਲੇਆਊਟ ਦੇਗਾ, ਕੋਈ ਨਕਸ਼ਾ ਅਪਲਾਈ ਕਰੇਗਾ, ਐਨ ਓ ਸੀ ਲਏਗਾ, ਫਿਰ ਤੇ ਕਲੋਨੀ ਅਸੀਂ ਮੰਨਾਂਗੇ ਉਹਨੂੰ। ਜੇ ਕਿਸੇ ਨੇ ਨਿੱਜੀ ਦੋ ਪਲਾਟ ਹੈਗੇ, ਕੋਈ ਫੈਮਿਲੀ ਵੰਡ ਕੀਤੀ ਹੈ, ਰਸਤਾ ਬਣਾ ਰਿਹਾ, that can be done. ਪਰ ਜੇ ਕੋਈ ਕਵੇ ਵੀ ਮੈਂ ਇੱਥੇ ਦਸ ਜਾਂ ਵੀਹ ਪਲਾਟ ਕੱਟਣੇ ਆ, ਅੱਗੇ ਮੈਂ ਪ੍ਰਾਈਵੇਟ ਬੰਦਿਆਂ ਨੂੰ ਡਿਵੈਲਪ ਕਰਨ ਵਾਸਤੇ ਦੇਣੇ ਆ, ਫਿਰ
ਪਲਾਟ ਤੇ ਸਰ ਵਿਕ ਵੀ ਗਿਆ ਉੱਥੇ ਪੰਦਰਾਂ ਦੇ ਹਿਸਾਬ ਨਾਲ।
ਪਲਾਟ ਉੱਥੇ ਵਿਕ ਗਏ ਆ, ਠੀਕ ਹੈ ਉਹ ਤੁਸੀਂ
ਉਹ ਦਿੱਕਤ ਪਤਾ ਕੀ ਹੈ ਸਰ, ਪਠਾਨਕੋਟ ਦੇ ਅੰਦਰ ਹੁਣ ਜਿਵੇਂ ਰਜਿਸਟਰੀ ਖੋਲ੍ਹਤੀ ਸਰਕਾਰ ਨੇ, ਕੁਝ ਚੀਜ਼ਾਂ ਪਲਾਟ ਲੋਕਾਂ ਨੇ ਵੇਚ ਦਿੱਤੇ, ਪਰ ਦਿੱਕਤ ਕੀ ਹੈ ਕਿ ਕੀ ਉਹਨਾਂ ਦਾ ਲੇਆਊਟ ਪਾਸ ਹੋਏਗਾ, ਵਿਕ ਗਏ ਲੋਕ। ਸਾਡੇ ਕੋਲ ਕਈ ਵਾਰੀ ਆ ਜਾਂਦੇ ਆ, ਰਜਿਸਟਰੀ ਹੋ ਗਈ ਜੀ। ਅਸੀਂ ਕਹਿੰਦੇ ਹਾਂ ਭਾਈ ਨਕਸ਼ਾ ਪਾਸ ਕਰਨ ਵਾਸਤੇ ਸਾਨੂੰ ਐਨ ਓ ਸੀ ਚਾਹੀਦਾ ਪਹਿਲਾਂ। ਬੇਸ਼ੱਕ ਰਜਿਸਟਰੀਆਂ ਖੋਲ੍ਹਤੀਆਂ ਸਰਕਾਰ ਨੇ, ਚਲੋ ਰੈਵਨਿਊ ਜਨਰੇਟ ਹੋ ਗਿਆ। ਹੁਣ ਇਹਦੇ ਨਾਲ ਕੀ ਹੈ ਕਿ ਸਾਡੇ ਐਨ ਓ ਸੀ ਘੱਟ ਗਏ। ਲੋਕ ਪਹਿਲਾਂ ਸਾਡੇ ਕੋਲ ਕੀ ਕਰਦੇ ਸੀ, ਐਨ ਓ ਸੀ ਲੈਂਦੇ ਸੀ, ਫਿਰ ਅਸੀਂ ਅਗਲੇ ਨੂੰ ਕਹਿੰਦੇ ਸੀ ਵੀ ਹੁਣ ਨਕਸ਼ਾ ਪਾਸ ਹੋਏਗਾ। ਹੁਣ ਅਗਲਾ ਪਹਿਲਾਂ ਕਹਿੰਦਾ ਵੀ ਮੈਨੂੰ ਤੇ ਰਜਿਸਟਰੀ ਦੀ ਲੋੜ ਹੈ ਜੀ, ਮੈਂ ਲੋਨ ਲੈਣਾ। ਰਜਿਸਟਰੀ ਕਰਾ ਕੇ ਜਦੋਂ ਸਾਡੇ ਕੋਲ ਆਉਂਦਾ, ਅਸੀਂ ਉਹਨੂੰ ਸੌ ਤਰ੍ਹਾਂ ਦੇ ਕਾਨੂੰਨ ਦੱਸ ਦਿੰਦੇ ਹਾਂ ਵੀ ਭਾਈ ਹਾਲੇ ਤੇ ਐਨ ਓ ਸੀ ਹੋਣਾ, ਫਿਰ ਨਕਸ਼ਾ ਪਾਸ ਹੋਏਗਾ। ਰਜਿਸਟਰੀ ਹੋ ਗਈ, ਰਜਿਸਟਰੀ ਦਾ ਮਤਲਬ ਇਹ ਨਹੀਂ ਵੀ ਤੁਹਾਨੂੰ ਐਨ ਓ ਸੀ ਦੀ ਲੋੜ ਨਹੀਂ। ਐਨ ਓ ਸੀ ਸਿਰਫ ਰਜਿਸਟਰੀ ਵਾਸਤੇ ਲੋੜ ਨਹੀਂ ਹੈ ਤੁਹਾਨੂੰ। ਪਹਿਲਾਂ ਕੀ ਹੁੰਦਾ ਸੀ, ਤਹਿਸੀਲਦਾਰ ਸਾਡਾ ਐਨ ਓ ਸੀ ਦੇਖਦਾ ਸੀ, ਫਿਰ ਰਜਿਸਟਰੀ ਦੇਖ ਕਰਦਾ ਸੀ। ਹੁਣ ਤਹਿਸੀਲਦਾਰ ਕਹਿੰਦਾ ਯਾਰ ਸਾਡੀ ਨਵੀਂ ਨੋਟੀਫਿਕੇਸ਼ਨ ਆ ਗਈ ਤੇ ਅਸੀਂ ਹੁਣ ਅਸੀਂ ਤੇ ਆਪਣਾ ਰੈਵਨਿਊ ਦੇਖਣਾ, ਤੁਸੀਂ ਦੇਖੋ ਐਨ ਓ ਸੀ ਲੈਣਾ ਹੈ ਕਿ ਨਹੀਂ ਲੈਣਾ, ਤੁਸੀਂ ਨਕਸ਼ਾ ਪਾਸ ਕਰਨ ਵਾਸਤੇ ਮੰਗ ਲਓ। ਸਾਡਾ ਸਗੋਂ ਰੈਵਨਿਊ ਲੋਸ ਹੋ ਗਿਆ ਇਹਦੇ ਨਾਲ। ਜਿਹੜਾ ਸਾਲ 'ਚ ਆਉਂਦਾ ਸੀ ਤਿੰਨ ਚਾਰ ਸੌ ਐਨ ਓ ਸੀ ਆਉਂਦਾ ਸੀ, ਸਾਰਾ ਡੇਢ ਸੌ ਤੇ ਰਹਿ ਗਿਆ, ਫਿਫਟੀ ਪਰਸੈਂਟ ਰਹਿ ਗਿਆ। ਫਰਕ ਤੇ ਪੈਂਦਾ ਹੀ ਹੈ ਨਾ ਜੀ ਹਰ ਚੀਜ਼ ਦਾ।
ਸਰ, ਕੋਈ ਚੀਜ਼ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦੇ ਸੀ ਕਿ ਜਿਹੜਾ ਇੱਕ ਰਸਤੇ ਦੀ ਆੜ ਦੇ ਵਿੱਚ ਇਹ ਰਸਤਾ ਕੱਢਦੇ ਪਏ ਆ ਨਾ, ਇੱਕ ਤਾਂ ਇਹ ਗਲਤ ਹੈ, ਠੀਕ ਹੈ ਜੀ, ਉਹਦੇ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ ਤੁਹਾਡੇ ਡਿਪਾਰਟਮੈਂਟ ਵੱਲੋਂ।
ਨਹੀਂ ਸਰ, ਆਪਾਂ ਇਹ ਦੇਖਾਂਗੇ ਵੀ ਕੀ ਉਹਨਾਂ ਨੇ ਕੋਈ ਮਨਜ਼ੂਰੀ ਲਈ ਹੈ। ਜੇ ਤੇ ਮਨਜ਼ੂਰੀ ਲਈ ਹੈ, ਫਿਰ ਆਪਾਂ ਗਲਤ ਕਿਵੇਂ ਕਹਿ ਸਕਦੇ ਹਾਂ ਉਹਨਾਂ ਨੂੰ?
ਮਨਜ਼ੂਰੀ ਲਈ ਉਹਨਾਂ ਨੇ ਰਸਤੇ ਦੀ, ਬਟ ਕੱਟਦੇ ਕਲੋਨੀ ਪਏ ਹੈ।
ਨਹੀਂ, ਜੇ ਕਲੋਨੀ ਕੱਟਦੇ ਪਏ ਆ, ਕਾਰਵਾਈ ਕਰਾਂਗੇ ਅਸੀਂ।
ਇੱਕ ਚੀਜ਼ ਇਹ ਹੋ ਗਈ। ਦੂਸਰਾ, ਜਿਹੜੀ ਕੰਸਟਰਕਸ਼ਨ ਹੋਣ ਦੀ ਬਿਲਡਿੰਗ ਦੇ ਉੱਤੇ, ਉਹਦੇ ਤੇ ਕੀ ਕਾਰਵਾਈ ਕਰੋਗੇ?
ਉਹ ਤੇ ਫਿਰ ਕਰਵਾ ਦਿੰਦੇ ਹਾਂ, ਪਹਿਲੇ ਦੇਖਦੇ ਹਾਂ ਕੋਈ ਨਕਸ਼ਾ ਪਾਸ ਹੈਗਾ ਜਾਂ ਕੀ ਕਿੱਦਾਂ ਕਰ ਰਹੇ ਆ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।